ਫਤਿਹਗੜ੍ਹ ਸਾਹਿਬ ਤੋਂ ਉਹ ਕਹਿੰਦਾ ਜਹਾਜ਼ ਨੂੰ ਹੱਥ ਪੈ ਗਿਆ ਸੀ ਕੈਨੇਡਾ ਵਾਲੇ ਨੂੰ, ਠੀਕ ਹੈ ਨਾ? ਨਹੀਂ, ਆਪਾਂ ਨੂੰ ਕਿੱਥੇ ਐਸਡੀਐਮ ਜੱਜ ਵਾਲੇ ਪਾਸੇ ਲੈ ਕੇ ਜਾਂਦੇ ਸੀ, ਆਪਾਂ ਤਾਂ ਪਰਲੇ ਪਾਸੇ ਮੋੜ ਦਿੰਦੇ ਸੀ, ਚਲੋ ਚਲੋ ਸ਼ਾਬਾਸ਼। ਇੱਕ ਗੱਲ ਦਾ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਕਿਸੇ ਡਿਬੇਟ ਡਬੂਟ 'ਚ ਜਾਂ ਕਿਤੇ YouTube ਤੇ ਸਵਾਲ ਕਰ ਲੈਂਦੇ, ਕਿੱਥੇ ਦਿੱਤੀਆਂ ਨੌਕਰੀਆਂ ਜੀ, ਦਿਖਾਓ ਜੀ। ਆ ਬੈਠੇ ਨੇ ਜੀ, ਤੁਸੀਂ ਪਲੀਜ਼ ਮੀਡੀਆ ਨਾਲ ਗੱਲ ਕਰਕੇ ਜ਼ਰੂਰ ਜਾਇਓ ਜਾਂ ਜਾਂਦੇ ਹੋਏ। ਤੇ ਸਭ ਕੁਝ ਜਾਣਦੇ ਹੋਏ ਵੀ ਨਾ ਮੰਨਣਾ, ਇਹ ਮਾੜੀ ਗੱਲ ਆ। ਮੇਰੇ ਕੋਲ ਕੱਲੇ ਕੱਲੇ ਡਿਪਾਰਟਮੈਂਟ ਦੀ ਲਿਸਟ ਪਈ ਹੈ ਕਿ ਜੇ ਉਹਨਾਂ ਕੋਲ ਹੀ ਜਾਣਾ ਸੀ, ਗੋਰਿਆਂ ਕੋਲ ਹੀ, ਫਿਰ ਉਹਨਾਂ ਨੂੰ ਕੱਢਣ ਵਾਸਤੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਵਰਗੇ, ਫਿਰ ਅਸੀਂ ਇਹੋ ਜਿਹੇ ਹੀਰੇ ਕਿਉਂ ਮਰਵਾ ਲਏ ਫਿਰ? ਜੇ
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ। ਮੈਂ ਸਭ ਤੋਂ ਪਹਿਲਾਂ ਸੀਐਮ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਇੱਥੇ ਬੋਲਣ ਦਾ। ਸਰ, ਮੈਂ ਤੁਹਾਨੂੰ ਸਪੈਸ਼ਲੀ ਦੱਸਣਾ ਚਾਹੁੰਦਾ, ਮੈਂ ਤੇ ਮੇਰੀ ਵਾਈਫ ਹਰਪ੍ਰੀਤ ਕੌਰ ਸੰਧੂ, ਅਸੀਂ ਦੋਵੇਂ ਕੈਨੇਡਾ ਤੋਂ ਵਾਪਸ ਆਏ ਹਾਂ ਜੀ ਤੇ ਇੱਥੇ ਅਸਿਸਟੈਂਟ ਪ੍ਰੋਫੈਸਰ ਵਜੋਂ ਜੁਆਇਨ ਕੀਤਾ।
ਮੇਰਾ ਨਾਮ ਫਤਿਹਜੀਤ ਸਿੰਘ ਹੈ। ਮੈਂ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਤੋਂ ਦਾ ਵਾਸੀ ਵਸਨੀਕ ਹਾਂ ਤੇ ਸਰ, ਮੇਰੀ selection as a junior engineer civil Panchayati Raj department ਵਿੱਚ ਹੋਈ ਹੈ। ਸਭ ਤੋਂ ਪਹਿਲਾਂ ਤਾਂ ਮੈਂ BHAGWANYMAN ਜੀ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਦਾ ਇਹ ਸਬੱਬ ਬਣਾਇਆ ਸੀ, ਸਭ ਇਕੱਠੇ ਹੋਏ ਹਾਂ। ਸਰ, ਜਿਵੇਂ ਮੇਰੀ ਗ੍ਰੈਜੂਏਸ਼ਨ ਮੁੱਕੀ, ਮੁੱਕਦੇ ਸਾਰ ਮੇਰਾ ਕੈਨੇਡਾ ਦੇ ਜਹਾਜ਼ ਨੂੰ ਹੱਥ ਪੈ ਗਿਆ ਤੇ ਮਾਨ ਸਾਹਿਬ ਦੀ ਸਰਕਾਰ ਨੇ ਹੱਥ ਫੜ ਕੇ ਕਹਿੰਦੇ ਵੀ ਲੈ ਵੀ ਪੰਜਾਬ ਦੀ ਸੇਵਾ 'ਚ ਆ ਜਾ ਤੂੰ। ਤੇ ਐਜ਼ ਅ ਯੂਥ ਹੁਣ ਮੇਰੀ ਰਿਸਪੌਂਸਿਬਿਲਟੀ ਹੈ, ਅਸੀਂ ਸਾਰਿਆਂ ਨੇ ਰਲ ਕੇ ਆਪਣੇ ਪੰਜਾਬ ਨੂੰ ਹਰਿਆ ਭਰਿਆ ਸੁਨਹਿਰਾ ਪੰਜਾਬ ਅਤੇ ਰੰਗਲਾ ਪੰਜਾਬ ਬਣਾਉਣਾ ਹੈ। ਧੰਨਵਾਦ ਜੀ।
ਤੁਸੀਂ ਬੋਲਣਾ ਹੈ ਜੀ? ਆ ਮਾਈਕ ਇੱਧਰ ਦੇ ਦਿਓ ਨਾਲ, ਇਹ ਬੋਲਣਾ ਚਾਹੁੰਦੇ ਮੈਡਮ।
ਨਹੀਂ ਜਾਇਆ ਹੀ ਸੀ ਜਾਂ ਹੱਥ ਲਾ ਕੇ ਛੱਡਿਆ ਸੀ?
ਬਸ ਲੱਗ ਗਿਆ ਸੀ ਸਰ, ਉਸੇ ਟਾਈਮ ਹੀ ਰਿਜ਼ਲਟ ਆ ਗਿਆ, ਮੈਂ ਗੱਲ ਹੈ।
ਅੱਛਾ, ਉਸ ਤਰ੍ਹਾਂ ਉਧਰ ਰਿਜ਼ਲਟ ਆ ਗਿਆ ਤੇ ਹੱਥ ਲਾ ਕੇ ਛੱਡਿਆ।
ਹੋਰ।
ਚਲੋ, welcome welcome.
Thank you sir.
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਅੱਜ ਦੇ ਦਿਨ ਦੀਆਂ। ਟੋਟਲ 497 ਅੱਜ, ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ, ਜਿਹਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਨੇ 270, ਲਾਇਬ੍ਰੇਰੀਅਨਸ ਨੇ 41, ਥੋੜ੍ਹਾ ਜਿਹਾ ਮੈਂ ਵਿਰੋਧੀ ਪਾਰਟੀਆਂ ਵਾਸਤੇ ਦੱਸ ਦਿੰਦਾ, 41, ਉਹ 41 ਜਾਣਦੇ ਨਹੀਂ ਨਾ, ਉਹਨਾਂ ਨੂੰ ਅੰਗਰੇਜ਼ੀ 'ਚ ਸਮਝਾਉਣਾ ਪੈਂਦਾ। ਤੇ ਨਾਲ 35 ਜੇਈ ਨੇ ਸਿਵਲ ਦੇ ਵਿੱਚ, 55 ਸਿਵਲ ਚ ਜੇਈ, 36 ਜਿਹੜੇ ਨੇ ਉਹ ਐਸਡੀਓਜ਼ ਨੇ, 18 ਜੇਈ ਦੇ ਵਿੱਚ ਜੇਈ ਨੇ, ਜੇਐਸਓ, ਪੀਐਨ ਵੀ ਹੈ, ਕਲਰਕ ਵੀ ਹੈ। ਹਰ ਕਿਸਮ ਦੀ ਨੌਕਰੀ ਅਲੱਗ-ਅਲੱਗ ਪੰਜ ਵਿਭਾਗਾਂ ਦੀਆਂ ਨੌਕਰੀਆਂ ਨੇ 497, ਤੇ ਅੱਜ ਵਾਲੀਆਂ ਮਿਲਾ ਕੇ ਹੁਣ ਤੱਕ ਇਸ ਗਵਰਨਮੈਂਟ ਦੇ ਟੈਨਿਓਰ ਦੇ ਵਿੱਚ 50,892 ਨੌਕਰੀਆਂ ਹੋਈਆਂ। ਇੱਕ ਗੱਲ ਦਾ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਕਿਸੇ ਡਿਬੇਟ ਡਬੂਟ 'ਚ ਜਾਂ ਕਿਤੇ YouTube ਤੇ ਸਵਾਲ ਕਰ ਲੈਂਦੇ, ਕਿੱਥੇ ਦਿੱਤੀਆਂ ਨੌਕਰੀਆਂ ਜੀ, ਦਿਖਾਓ ਜੀ। ਆ ਬੈਠੇ ਨੇ ਜੀ, ਤੁਸੀਂ ਪਲੀਜ਼ ਮੀਡੀਆ ਨਾਲ ਗੱਲ ਕਰਕੇ ਜ਼ਰੂਰ ਜਾਇਓ ਜਾਂ ਜਾਂਦੇ ਹੋਏ। ਉਹ ਹਸਬੈਂਡ ਵਾਈਫ ਆਏ ਨੇ, ਕੈਨੇਡਾ ਤੋਂ ਆਏ ਨੇ, ਠੀਕ ਹੈ। ਇੱਕ ਫਤਿਹਗੜ੍ਹ ਸਾਹਿਬ ਤੋਂ, ਉਹ ਕਹਿੰਦਾ ਜਹਾਜ਼ ਨੂੰ ਹੱਥ ਪੈ ਗਿਆ ਸੀ ਕੈਨੇਡਾ ਵਾਲੇ ਨੂੰ, ਠੀਕ ਹੈ ਨਾ। ਤੇ ਸਭ ਕੁਝ ਜਾਣਦੇ ਹੋਏ ਵੀ ਨਾ ਮੰਨਣਾ, ਇਹ ਮਾੜੀ ਗੱਲ ਆ। ਮੇਰੇ ਕੋਲ ਕੱਲੇ ਕੱਲੇ ਡਿਪਾਰਟਮੈਂਟ ਦੀ ਲਿਸਟ ਪਈ ਹੈ, ਕਿਹੜੇ ਕਿਹੜੇ ਡਿਪਾਰਟਮੈਂਟ 'ਚ ਹੁਣ ਤੱਕ ਤੇ ਆ ਅੱਜ ਵਾਲੇ। ਕੋਈ 51 52,000 ਵਾਲਾ ਝੂਠ ਤਾਂ ਨਹੀਂ ਬੋਲ ਦੂਗਾ ਵੀ 52,000 ਨੌਕਰੀਆਂ ਦੇਤੀਆਂ। ਕਿਤੇ ਨਾ ਕਿਤੇ ਤਾਂ ਮਿਲਣਗੇ ਹੀ ਤੁਹਾਨੂੰ ਉਹ, ਕਿਸੇ ਪਿੰਡ 'ਚ ਮਿਲਣਗੇ, ਕਿਤੇ ਸ਼ਹਿਰ 'ਚ ਮਿਲਣਗੇ, ਪਰ ਉਹ ਯਕੀਨ ਹੀ ਨਹੀਂ ਕਰ ਰਹੇ। ਕਾਰਨ ਇਹ ਹੈ ਕਿ ਉਹਨਾਂ ਨੇ ਆਪ ਦਿੱਤੀ ਨਹੀਂ। ਉਹ ਕਹਿੰਦੇ ਆਹ ਕਿਵੇਂ ਹੋਈ ਜਾਂਦਾ ਹੈ ਵੀ ਹੋ ਨਹੀਂ ਸਕਦਾ। ਹੋ ਸਕਦਾ ਜੇ ਨੀਅਤ ਸਾਫ਼ ਹੋਵੇ ਤਾਂ। ਔਰ ਇੱਕ ਵੀ ਰੁਪਈਆ ਕਿਸੇ ਦਾ ਲੱਗਿਆ ਹੋਵੇ ਕਿ ਕਿਸੇ ਨੂੰ ਕੋਈ ਰਿਸ਼ਵਤ ਦੇਣੀ ਪਈ ਹੋਵੇ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ, ਜਾਂ ਘੱਟ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਕਿ ਵੱਧ ਨੰਬਰਾਂ ਵਾਲੇ ਨੂੰ ਮੰਤਰੀ ਜਾਣਦਾ ਸੀ ਕੋਈ, ਜਾਂ ਵੱਧ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਘੱਟ ਨੰਬਰਾਂ ਵਾਲੇ ਕੋਲ ਪੈਸੇ ਜ਼ਿਆਦੇ ਸੀ। ਜਿਹੜੀ ਮੈਰਿਟ ਬਣੂਗੀ ਉਸ ਮੈਰਿਟ ਦੇ ਵਿੱਚ ਤੁਹਾਨੂੰ ਇੱਕ ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ, ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ। ਸੋ ਇਹ ਸਾਡਾ ਮਿਸ਼ਨ ਰੋਜ਼ਗਾਰ ਜਿਹੜਾ, ਇਹ ਲਗਾਤਾਰ ਇਸ ਤਰ੍ਹਾਂ ਜਾਰੀ ਰਹੂਗਾ। ਆਉਣ ਵਾਲੇ ਹਫਤੇ ਫੇਰ ਇੱਕ ਫੰਕਸ਼ਨ ਹੋਊਗਾ ਵੱਡਾ। ਪੋਸਟ ਆਈ ਮੇਰੇ ਕੋਲ ਕਿ ਲਵਪ੍ਰੀਤ ਸ਼ਾਇਦ ਉਹਦਾ ਨਾਮ ਮੁੰਡੇ ਦਾ, ਲਵਪ੍ਰੀਤ ਸਿੰਘ ਬਣਿਆ ਐਸਡੀਐਮ, ਮਾਪਿਆਂ ਦਾ ਸੁਪਨਾ ਹੋਇਆ ਪੂਰਾ। ਅੱਖਾਂ ਨਮ ਕਰਕੇ ਪਿਤਾ ਜੀ ਨੇ ਕਿਹਾ, ਸ਼ੁਕਰ ਹੈ ਆਮ ਘਰਾਂ ਦੇ ਲੋਕਾਂ ਨੂੰ ਪੰਜਾਬ ਸਰਕਾਰ ਨੌਕਰੀਆਂ ਦੇਣ ਲੱਗੀ। ਨਹੀਂ ਆਪਾਂ ਨੂੰ ਕਿੱਥੇ ਐਸਡੀਐਮ ਜੱਜ ਵਾਲੇ ਪਾਸੇ ਲੈ ਕੇ ਜਾਂਦੇ ਸੀ, ਆਪਾਂ ਤਾਂ ਪਰਲੇ ਪਾਸੇ ਮੋੜ ਦਿੰਦੇ ਸੀ, ਚਲੋ ਚਲੋ ਸ਼ਾਬਾਸ਼, ਨਾਰੇ ਲਾਇਆ ਕਰੋ, ਜਿੰਦਾਬਾਦ ਮੁਰਦਾਬਾਦ, ਚਲੋ ਸ਼ਾਬਾਸ਼।
ਸੋ ਆਮ ਘਰਾਂ ਦੇ ਲੋਕਾਂ ਧੀਆਂ ਧੀਆਂ ਪੁੱਤਾਂ 'ਚ ਵੀ ਬਹੁਤ ਟੈਲੈਂਟ ਹੈ, ਮੌਕਾ ਤਾਂ ਮਿਲੇ ਨਾ। ਹੁਣ ਮੌਕਾ ਮਿਲ ਰਿਹਾ ਆ। ਹੁਣ ਤੁਸੀਂ ਦੇਖ ਰਹੇ ਹੋਵੋਗੇ, ਪਿਛਲੇ 10 ਕੁ ਦਿਨਾਂ ਤੋਂ ਸਿਲਸਿਲਾ ਚੱਲ ਰਿਹਾ, ਸਾਡੇ ਮੁੰਡੇ ਜਿਹੜੇ ਬਾਹਰ ਗਏ ਉਹਨਾਂ ਨੂੰ ਬਾਹਰ ਇੱਧਰ ਨੂੰ ਵਾਪਸ ਭੇਜ ਰਹੇ ਆ। ਉਹਨਾਂ ਨੂੰ ਵੀ ਮੈਂ ਗਿਆ ਸੀ ਅੰਮ੍ਰਿਤਸਰ ਮਿਲਣ, ਤੇ 60 60 70 70 ਲੱਖ ਰੁਪਈਆ ਲੱਗ ਗਿਆ, ਜ਼ਮੀਨਾਂ ਵਿਕ ਗਈਆਂ, ਤੇ ਫਿਰ ਵੀ ਮੌਤ ਦੇ ਮੂੰਹ ਰਾਹੀਂ ਲੰਘਣਾ, ਔਰ ਜਿਹੜਾ ਉਹ ਜੰਗਲਾਂ ਜੁੰਗਲਾਂ ਵਿੱਚ ਦੀ, ਸਮੁੰਦਰਾਂ ਵਿੱਚ ਦੀ, ਕੋਈ ਬਹੁਤ ਵੱਡੀ ਉਹ ਮਜਬੂਰੀ ਹੋਊਗੀ ਜਿਹੜੇ ਘਰੋਂ ਕਿਸੇ ਨੇ ਪੈਰ ਪੱਟਿਆ ਹੋਊਗਾ। ਤਾਂ ਇਸੇ ਕਰਕੇ ਹੀ ਮੈਂ ਬਹੁਤ ਚਿਰ ਪਹਿਲਾਂ ਕੈਸਟਾਂ ਸੀਡੀਜ਼ ਦੇ ਵਿੱਚ ਵੀ ਇਹੀ ਕਹਿੰਦਾ ਸੀਗਾ ਕਿ ਜੇ ਉਹਨਾਂ ਕੋਲ ਹੀ ਜਾਣਾ ਸੀ, ਗੋਰਿਆਂ ਕੋਲ ਹੀ, ਫਿਰ ਉਹਨਾਂ ਨੂੰ ਕੱਢਣ ਵਾਸਤੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਵਰਗੇ, ਫਿਰ ਅਸੀਂ ਇਹੋ ਜਿਹੇ ਹੀਰੇ ਕਿਉਂ ਮਰਵਾ ਲਏ? ਫਿਰ ਜੇ ਜਾਣਾ ਤਾਂ ਉਹਨਾਂ ਕੋਲ ਹੀ ਸੀ, ਫਿਰ ਉਹਨਾਂ ਨੂੰ ਇੱਥੇ ਰੱਖ ਲੈਂਦੇ, ਉਹਨਾਂ ਨੂੰ ਇੱਥੇ ਰੱਖ ਲੈਂਦੇ, ਫਿਰ ਕਾਹਦੇ ਵਾਸਤੇ ਲੜਾਈਆਂ ਲੜੀਆਂ, ਗਦਰ ਹੋਏ, ਫਾਂਸੀਆਂ ਤੇ ਚੜੇ? ਇਸ ਗੱਲ ਵਾਸਤੇ ਵੀ ਸਾਡਾ ਮੁਲਕ ਹੈ ਜੀ, ਅਸੀਂ ਆਪਦੇ ਫੈਸਲੇ ਆਪ ਕਰਿਆ ਕਰਾਂਗੇ। ਉਹ ਫੇਰ ਉਧਰ ਨੂੰ ਭੱਜਣ ਲੱਗ ਗਏ ਜੀ, ਉਹ ਫੈਸਲੇ ਆਪ ਆਪਣੇ ਹੱਕ 'ਚ ਕਰਨ ਲੱਗ ਗਏ ਜਿਹੜੇ ਆਉਂਦੇ ਰਹੇ ਆਪਣੇ ਕੋਲੇ।